ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਪਹੁੰਚੇ ਹਾਂ ਪਿੰਡ ਨਿੱਝਰ, ਜਿਹਨੂੰ ਡਿਸਟ੍ਰਿਕਟ ਫਿਰੋਜ਼ਪੁਰ, ਤਹਿਸੀਲ ਜੋ ਕਿ ਗੁਰੂ ਹਰਸਹਾਏ ਲੱਗਦੀ ਆ। ਇਹ ਵੀਰ ਜੀ ਦਾ ਜੋ ਕਿ ਵਪਾਰ ਦਾ ਕੰਮ ਆ ਤੇ ਇਹ ਵੀਰ ਜੀ ਕੋਲ ਇੱਕ ਗਾਂ ਵਿਕਾਊ ਆ, ਇਹਦੇ ਬਾਰੇ ਵੀ ਡਿਟੇਲ ਲੈਂਦੇ ਆ। ਤੇ ਇੱਕ ਵੀਰ ਜੀ ਕੋਲ ਮੱਝ ਵੀ ਵਿਕਾਊ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ ਮੱਝ। ਪਹਿਲਾਂ ਮੱਝ ਵੀ ਦਿਖਾ ਕੇ ਲਿਆਉਣੇ ਆ, ਫਿਰ ਵੀਰ ਜੀ ਨਾਲ ਆਪਾਂ ਗੱਲਬਾਤ ਵੀ ਕਰਦੇ ਆ। ਇਹਦੀ ਮੱਝ ਵੀ ਦਿਖਾਉਣੇ ਤੁਹਾਨੂੰ। ਇਹ ਰਾਤ ਸੂਈ ਆ ਮੱਝ। ਇਹ ਮੱਝ ਜੋ ਕਿ ਵਿਕਾਊ ਆ ਤੇ ਇਹਦੇ ਪਿੱਛੇ ਜੋ ਕਿ ਨੀਲੀ ਰਾਵੀ ਦਾ ਜੋ ਕਿ ਕੱਟਾ ਹੈ। ਇਹ ਬਾਈ ਜੀ ਕੋਲੋਂ ਡਿਟੇਲ ਲੈਂਦੇ ਆ ਪਹਿਲਾਂ। ਪਹਿਲਾਂ ਆਪਾਂ ਗਾਂ ਦੀ ਡਿਟੇਲ ਲੈਂਦੇ ਆ, ਫਿਰ ਮੱਝ ਬਾਰੇ ਪੁੱਛਦੇ ਆ। ਲਓ ਜੀ, ਆਹ ਗਾਂ ਏ HF cross. ਪੁੱਛਦੇ ਆ ਬਾਈ ਤੋਂ, ਬਾਈ ਦਾ ਨਾਮ। ਹਾਂਜੀ, ਹਾਂਜੀ ਪਿੰਦਾ ਜੀ।
ਇਹ ਬਾਈ ਜੀ ਦੂਜਾ ਸੂਆ ਸੂੰਦੀ, ਅੱਜ 8 ਦਿਨ ਅਜੇ ਦਿਨਾਂ ਚ ਪਏ। ਪਹਿਲੇ ਸੂਏ 18-20 ਸੇਰ ਦੁੱਧ ਪਾਇਆ ਵੈੜ। ਅੱਛਾ। ਹੁਣ ਦੂਜਾ ਸੂਗੀ ਵੈੜ।
8 ਦਿਨ ਲੈਂਦੀ ਹੈ ਜੀ?
ਹਾਂਜੀ, 8।
8 ਦਿਨਾਂ ਦੀ ਕੱਚੀ ਆ।
ਹਾਂ, ਸੀਲ ਸਾਊ ਬਹੁਤ ਹੈ, ਜਿਵੇਂ ਮਰਜ਼ੀ ਐਂ ਬਹਿ, ਜਿਵੇਂ
ਠੀਕ ਆ। ਅਜੇ ਅਡਰ ਵਗੈਰਾ ਥੱਲੋਂ ਬਣਨਾ ਪੂਰਾ, ਇਹ ਤਾਂ ਵੱਟ ਵੁੱਟ ਜਿੰਨੇ ਆ ਨਾ ਭਰੀਣਗੇ ਸਾਰੇ, ਹਨਾ?
ਹਾਂ।
ਠੀਕ ਹੈ ਜੀ। ਇਹ ਕਿੰਨਵੇਂ ਸੂਏ ਆ?
ਦੂਜਾ ਸੂ ਗਿਆ।
ਦੂਜਾ ਸੂਆ ਸੂਣਾ। ਲਓ ਜੀ, ਇਹ ਵੈੜ ਵਿਕਾਊ ਆ ਤੇ ਇਹਦਾ ਭਾਅ ਵਗੈਰਾ?
ਰੇਟ ਫੋਨ ਤੇ ਹੋ ਜੂ।
ਅੱਛਾ, ਜੋ ਕਰੋਗੇ ਫੋਨ ਤੇ ਕਰੋਗੇ?
ਫੋਨ ਤੇ, ਫੋਨ।
ਲਓ ਜੀ, ਥੱਲੋਂ ਵੀ ਦਿਖਾ ਦਿੰਨੇ ਆ ਤੇ ਮਾੜਾ ਤੋਰ ਕੇ ਵੀ ਦਿਖਾਓਗੇ ਕਿ?
ਬਾਹਰ ਕੱਢ ਦੇ।
ਕੱਢ ਦੇ ਬਾਹਰ ਮਾੜਾ, ਇੱਥੇ ਲੈ ਆ, ਇੱਥੇ ਕਰਕੇ ਦਿਖਾ ਦੇ। ਲਓ ਜੀ, ਤੁਹਾਨੂੰ ਤੋਰ ਕੇ ਵੀ ਦਿਖਾਉਂਦੇ ਆ। ਬਾਈ ਕੋਲ ਮਾਲ ਕਾਫੀ ਚੰਗਾ ਆਉਂਦਾ ਤੇ ਰੇਟ ਵੀ ਜੈਨੂਅਨ ਆ ਬਾਈ ਦੇ। ਚੰਗੀਆਂ ਮੱਝਾਂ, ਚੰਗੀਆਂ ਗਾਵਾਂ। ਲਓ ਜੀ, ਅਜੇ 8 ਦਿਨ ਦੀ ਕੱਚੀ ਆ, ਥੱਲੋਂ ਅਜੇ ਹੋਰ ਵੀ ਬਣੂਗੀ। ਲਗਭਗ ਐਵੇਂ ਸੱਟਿਆਂ 30 ਲੀਟਰ ਦੇ ਕਰੀਬ ਇਹ ਦੁੱਧ ਕੱਢੂਗੀ। ਲਓ ਪਿੰਦਾ ਜੀ। ਲੈ, ਕਿਸੇ ਬਾਈ ਨੂੰ ਜ਼ਰੂਰਤ ਹੈ ਗਾਂ ਦੀ, ਬਾਈ ਨੇ ਦੁੱਧ ਤੇ ਪਾਉਣੀ ਕਿਸੇ ਨੇ, ਉਹ ਹੀ ਵੀਰ ਨਾਲ ਕਨੈਕਟ ਕਰ ਸਕਦਾ ਹੈ। ਦੂਜਾ ਸੂਆ ਇਹਨੇ ਸੂਣਾ ਹੈ। ਤੇ ਆਪਾਂ ਮੱਝ ਬਾਰੇ ਪੁੱਛਦੇ ਹਾਂ। ਉਧਰ ਦੇ ਪਿੰਦਾ ਜੀ, ਮੱਝ ਬਾਰੇ ਦੱਸੋ ਮਾੜਾ ਜਿਹਾ, ਮੈਂ ਆ ਗਿਆ ਲੈ ਕੇ।
ਹਾਂਜੀ।
ਇਹ ਬਾਈ ਜੀ ਆਪਣੀ ਮੱਝ ਵਪਾਰ ਦਾ ਕੰਮ ਆ, ਮੱਝ ਆਪਣੀ ਘਰ ਦੀ ਆ, ਪਿਛਲਾ ਸੂਆ ਚਵਾਉਂਦੇ ਨੇ, ਦੁੱਧ 20 ਕਿਲੋ ਚਵਾ ਦਾਂਗੇ। ਹੁਣ ਤਾਂ ਰਾਤ ਸੂੰਦੀ ਪਈ ਆ, ਜੇ ਆਪਣੇ ਨਾਲ ਕੋਈ ਸੌਦਾ ਕਰਦਾ ਹੈ, ਤਿੰਨਾਂ ਚਾਰਾਂ ਦਿਨਾਂ ਚ ਆਪਾਂ 18-20 ਸੇਰ ਦੁੱਧ ਚਵਾਉਣ ਦੀ ਇੱਛਾ ਰੱਖਦੇ ਹਾਂ।
ਠੀਕ ਆ, 18 ਤੋਂ 20।
ਹਾਂਜੀ, ਹਾਂਜੀ, ਦੁੱਧ ਚਵਾਇਆ ਜੂਗਾ, ਕੋਈ ਚੱਕਰ।
ਠੀਕ ਹੈ, ਤੇ ਇਹਦੇ ਪਿੱਛੇ ਕੀ ਆਇਆ?
ਇਹਦੇ ਪਿੱਛੇ ਕੱਟਾ ਜੀ ਲਾਹੌਰੀ ਦਾ।
ਲਾਹੌਰੀ ਦਾ? ਲਾਹੌਰੀ ਦਾ ਬੱਚਾ, ਲਾਹੌਰੀ ਬੁੱਲ ਦਾ?
ਇਹ ਆਪ ਲਾਹੌਰੀ ਦਾ।
ਅੱਛਾ, ਲਾਹੌਰੀ ਜਿਹੜਾ ਨੀਲੀ ਰਾਵੀ ਦਾ।
ਹਾਂਜੀ, ਹਾਂਜੀ।
ਬੁੱਲ ਹੈ, ਹਿਸਾਰ ਬੋਇਨ ਵਾਲਿਆਂ ਦਾ।
ਹਾਂਜੀ, ਹਾਂਜੀ।
ਖੜਾ ਕਰ ਖਾਂ ਮਾੜਾ, ਕੱਟਾ ਵੀ ਦਿਖਾ ਦੇ ਯਾਰ। ਕੱਟਾ ਵੀ ਚੰਗਾ ਨਿੱਗਰ ਆ ਨਾ।
ਬੜਾ ਤਗੜਾ।
ਕੱਟਾ ਵੀ ਚੰਗੀ ਜਾਤ ਕੁਆਲਿਟੀ ਦਾ। ਤੇ ਮੱਝ ਪਿਛਲੇ ਸਾਲ ਤੁਹਾਡੇ ਕੋਲ ਸੀਗੀ?
ਹਾਂਜੀ, ਹਾਂਜੀ।
ਕਿੰਨਾ ਦੁੱਧ ਪਾਇਆ ਸੀ ਇਹਨੇ?
20 ਕਿਲੋ। ਹੁਣ ਵੀ ਜੇ ਕੋਈ 2-4 ਦਿਨਾਂ ਦੀ ਵਿੱਥੀ ਤੇ ਆਉਂਦਾ ਤੇ ਆਪਾਂ ਚਵਾ ਦਿਆਂਗੇ, ਰਾਤ ਹੁੰਦੀ ਉਹ।
ਠੀਕ ਆ, ਰਾਤ ਸੂਈ ਆ।
ਹਾਂਜੀ।
ਤੇ ਇਹਦਾ ਕੀ ਭਾਅ ਭੂ ਕਰਦੇ? ਕਿਹਦੇ ਫੋਨ ਤੇ?
ਫੋਨ ਤੇ ਹੋਊਗਾ ਸਾਰਾ।
ਇਹਦਾ ਵੀ ਫੋਨ ਤੇ ਹੋਏਗਾ। ਇਹ ਕਿੰਨਵੇਂ ਸੂਏ ਆ?
ਇਹ ਤੀਜਾ ਮੱਝ ਸੂਈ ਆ।
ਇਹ ਤੀਜਾ ਸੂਈ ਆ।
ਕੰਮ ਮੇਰਾ ਸੇਲ ਦਾ, ਮੱਝ ਮੇਰੀ ਘਰ ਦੀ।
ਅੱਛਾ, ਕੰਮ ਤੁਹਾਡਾ ਸੇਲ ਦਾ, ਮੱਝ ਤੁਹਾਡੇ ਘਰ ਦੀ ਹੈ?
ਹਾਂ, ਮੱਝ ਆਪਣੀ ਘਰ ਦੀ।
ਤੇ ਤੁਸੀਂ ਸੇਲ ਕਰਨੀ ਹੈ?
ਹਾਂਜੀ, ਹਾਂਜੀ।
ਪਿਛਲੇ ਤੁਸੀਂ ਆਪ ਚੋਂਦੇ ਰਹੇ 18 ਤੋਂ 20 ਲੀਟਰ ਦੇ।
ਹਾਂਜੀ, ਹੁਣ ਵੀ ਆਪਾਂ ਚਵਾ ਦਾਂਗੇ, ਕੋਈ ਚੱਕਰ ਨਹੀਂ, 2-4 ਦਿਨਾਂ ਨੂੰ ਆ ਜਾਵੇ।
2-4 ਦਿਨ ਨੂੰ ਆਏ।
ਆਪਣਾ ਗੱਲ ਹੋ ਜੇ, ਆਪਦੀ ਫਿੱਟ ਕਰ ਲੇ ਤੇ ਆਪਾਂ ਦੁੱਧ ਦਾ ਕੋਈ ਚੱਕਰ ਨਹੀਂ, ਦੂਜੇ ਚਾਰਾਂ ਦਿਨਾਂ ਨੂੰ, ਤਿੰਨਾਂ ਦਿਨਾਂ ਨੂੰ, ਪੰਜਾਂ ਦਿਨਾਂ ਨੂੰ ਚਵਾ ਦਿਆਂਗੇ, ਕੋਈ ਚੱਕਰ ਨਹੀਂ।
ਮਤਲਬ ਤੁਸੀਂ 18 ਲੀਟਰ ਤੋਂ 20 ਲੀਟਰ ਰੱਖਦੇ ਹੀ ਆ?
ਹਾਂਜੀ, ਹਾਂਜੀ, 18 20 ਬੜੇ ਆਰਾਮ ਨਾਲ।
ਠੀਕ ਆ।
ਸੀਲ ਸਾਊ ਵੀ ਬੜੀ ਆ, ਟਾਈਮ ਤੇ ਦੀ ਕਾਫੀ 7 ਮਹੀਨਿਆਂ ਦੀ ਆਪ 10 ਕਿਲੋ ਦੁੱਧ ਤੋਂ ਮੈਂ ਡਰਾਈ ਕੀਤੀ ਹੈ।
ਅੱਛਾ।
ਹਾਂਜੀ।
10 ਕਿਲੋ ਮੰਨ ਲਓ।
ਲੰਬਾ ਸਮਾਂ।
ਅੱਛਾ, ਲੰਮਾ ਸਮਾਂ ਮਿਲਦੀ ਆ।
ਬੜਾ।
ਠੀਕ ਆ। ਤੇ ਇਹਦਾ ਤੁਸੀਂ ਇਹਦਾ ਕੰਟੈਕਟ ਨੰਬਰ ਵਗੈਰਾ ਬੋਲ ਦਿਓ।
95926।
95926।
25597।
25597। ਲਓ ਜੀ, ਇਹ ਵੀਰ ਜੀ ਕੋਲ ਮੱਝ ਵੀ ਕਾਫੀ ਚੰਗੀ ਆ, ਜਿਹਨੇ ਦੁੱਧ ਤੇ ਪਾਉਣੀ ਆ, 18 ਤੋਂ 20 ਲੀਟਰ ਦੇ ਕਰੀਬ ਬਾਈ ਜੀ ਕਹਿ ਰਹੇ ਆ, ਆਪਣੇ ਘਰ ਦੀ ਆ। ਤੇ ਆਪਾਂ ਜੇ ਕੋਈ ਮੰਨ ਲਓ ਚੋ ਕੇ ਲਿਜਾਂਦਾ ਹੈ, ਪੰਜਾਂ ਸੱਤਾਂ ਦਿਨਾਂ ਨੂੰ?
ਆਉਂਦਾ ਤੇ ਆਪਾਂ ਚਵਾ ਦਾਂ, ਕੋਈ ਚੱਕਰ। ਕੋਈ ਚੱਕਰ ਨਹੀਂ, ਹਾਂ।
20 ਲੀਟਰ ਤੁਸੀਂ ਚਵਾ ਦੋਗੇ, ਹੈਂ?
ਬੜੇ ਆਰਾਮ ਨਾਲ।
ਠੀਕ ਆ, ਲਓ ਬਾਈ।
ਗਰਮੀ ਕਰਕੇ ਦੁੱਧ ਤੇ ਇਦੂੰ ਬਾਹਰ ਵੀ ਪਾ ਦਿੰਦੀ, ਪਰ ਹਾਲ ਦੀ ਘੜੀ ਗਰਮੀ ਕਰਕੇ ਤੁਹਾਨੂੰ ਪਤਾ ਸਾਰੇ ਪਸ਼ੂ ਨੂੰ ਖੁਰਾਕ ਵੀ ਪਰਹੇਜ਼ ਨਾਲ ਪਾਉਣੀ ਪੈਂਦੀ ਹੈ, ਤਾਂ ਕਰਕੇ 20 ਆਖਦੇ।
20 ਆਖਤਾ ਹੈ?
ਹਾਂਜੀ।
ਨਹੀਂ ਤਾਂ ਜ਼ਿਆਦਾ ਵੀ ਕੱਢਦੀ ਆ।
ਜ਼ਿਆਦਾ ਵੀ ਕੱਢਦੀ।
ਠੀਕ ਆ, ਗਰਮੀ ਪੈ ਰਹੀ ਨਾ ਹੁਣ। ਠੀਕ ਆ, ਲਓ ਬਾਈ ਜੀ, ਬਾਈ ਦਾ ਵਪਾਰ ਦਾ ਕੰਮ ਆ। ਇਹ ਬਾਈ ਦੇ ਕਹਿੰਦਾ ਆਪਣੇ ਪਿਛਲੇ ਸੂਏ ਆਪਣੇ ਕੋਲ ਘਰ ਦੀ ਜੋ ਕਿ ਮੱਝ ਆ, 18 ਤੋਂ 20 ਲੀਟਰ ਦੇ ਕਰੀਬ ਚਵਾਉਣ ਦੀ ਜੋ ਕਿ ਬਾਈ ਰੱਖਦੇ ਆ। ਤੇ ਕਿਸੇ ਬਾਈ ਨੇ ਮੱਝ ਲੈਣੀ ਆ ਤੇ ਇੱਕ ਗਾਂ ਲੈਣੀ ਆ, ਇਹ ਬਾਈ ਨਾਲ ਸੰਪਰਕ ਕਰ ਸਕਦੇ ਆ। ਬਾਈ ਜੀ ਨੇ ਆਪਣਾ ਮੋਬਾਈਲ ਨੰਬਰ ਬੋਲਤਾ। ਬਾਈ ਜੀ ਦਾ ਨਾਮ?
ਗੁਰਪਿੰਦਰ, ਪਿੰਡ ਨਿੱਝਰ।
ਗੁਰਪਿੰਦਰ, ਪਿੰਡ ਨਿੱਝਰ, ਡਿਸਟ੍ਰਿਕਟ ਜੋ ਕਿ ਫਿਰੋਜ਼ਪੁਰ ਲੱਗਦਾ, ਤਹਿਸੀਲ ਜੋ ਕਿ ਗੁਰੂ ਹਰਸਹਾਏ, ਜੋ ਕਿ ਫਰੀਦਕੋਟ, ਬਿਲਕੁਲ ਫਰੀਦਕੋਟ ਰੋਡ ਦੇ ਉੱਪਰ ਜੋ ਕਿ ਵਸਿਆ ਹੋਇਆ ਪਿੰਡ, ਪਿੰਡ ਨਿੱਝਰ। ਲਓ ਬਾਈ ਨਾਲ ਸੰਪਰਕ ਕਰ ਲਓ। ਕਾਫੀ ਚੰਗੀ ਮੱਝ ਆ ਤੇ ਬੱਚਾ ਵੀ ਕਾਫੀ ਚੰਗਾ ਦਿੱਤਾ, ਤੇ ਜਿਹੜੀ ਬਾਈ ਕੋਲ ਆਪਾਂ ਗਾਂ ਵੇਖੀ ਆ, ਉਹ ਵੀ ਕਾਫੀ ਚੰਗੀ ਕੁਆਲਿਟੀ ਦੀ ਆ। ਲਓ ਬਾਈ, ਕਿਸੇ ਨੇ ਬਾਈ ਨੇ ਦੁੱਧ ਤੇ ਗਾਂ ਪਾਉਣੀ ਆ ਜਾਂ ਮੱਝ ਪਾਉਣੀ ਆ, ਇਹ ਬਾਈ ਜੀ ਨਾਲ ਸੰਪਰਕ ਕਰ ਸਕਦੇ ਆ। ਬਾਈ ਜੀ ਨੇ ਆਪਣਾ ਨੰਬਰ ਵਗੈਰਾ ਜੋ ਕਿ ਬੋਲਤਾ ਹੈ। ਠੀਕ ਹੈ ਪ੍ਰਵਿੰਦਰ ਜੀ।
ਠੀਕ ਹੈ।